ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਰਾਏ ਜੁਝਾਰ। ਛੋਟੀ ਜਿਹੀ ਤੁਹਾਡੇ ਨਾਲ ਮੁਲਾਕਾਤ ਕਰ ਰਿਹਾ ON SKY TV ਤੇ, ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਕਿਸ ਤਰ੍ਹਾਂ ਆਪਣੇ ਸੰਗੀਤ ਨੂੰ ਅਪਣਾਇਆ। ਜਦੋਂ ਮੈਂ ਛੋਟਾ ਸੀ, ਸਕੂਲ ਪੜ੍ਹਦਾ ਸੀ, ਤਾਂ ਉੱਥੇ ਸਾਡੇ ਸਕਿੱਟ ਹੁੰਦੀਆਂ ਸੀਗੀਆਂ, ਭੰਗੜੇ ਦਾ ਹੁੰਦਾ ਸੀਗਾ ਫੰਕਸ਼ਨ, ਤੇ ਮੈਂ ਉਹਨਾਂ ਵਿੱਚ ਪਾਰਟੀਸਪੇਟ ਜ਼ਰੂਰ ਕਰਦਾ। ਪਬਲਿਕ ਮਾਡਲ ਸਕੂਲ ਤੋਂ ਮੈਂ ਸਿੱਖਿਆ ਲਈ ਹੈ, ਪਿੰਡ ਤੋਂ। ਪਿੰਡ ਕਾਲਾ ਬੱਕਰਾ ਮੇਰਾ, ਸਰਦਾਰ ਮੋਹਨ ਸਿੰਘ ਮੇਰੇ ਫਾਦਰ ਸਾਹਿਬ, ਸ਼੍ਰੀਮਤੀ ਦਰਸ਼ਨ ਕੌਰ ਮੇਰੇ ਮਾਤਾ ਜੀ ਨੇ। ਤੋ ਮੇਰਾ ਜਨਮ ਪਿੰਡ ਕਾਲਾ ਬੱਕਰਾ, ਜ਼ਿਲ੍ਹਾ ਜਲੰਧਰ ਦੇ ਵਿੱਚ ਹੋਇਆ ਹੈ ਔਰ ਮੁੱਢਲੀ ਸਿੱਖਿਆ ਜਿਹੜੀ ਪਬਲਿਕ ਮਾਡਲ ਸਕੂਲ ਤੋਂ 10th ਤੱਕ ਕੀਤੀ। ਫਿਰ ਮੈਂ ਦੁਆਬਾ ਕਾਲਜ ਸਟੱਡੀ ਕੀਤੀ, ਫਿਰ ਖਾਲਸਾ ਕਾਲਜ ਸਟੱਡੀ ਕੀਤੀ। ਫਿਰ ਉਸ ਤੋਂ ਬਾਅਦ ਵਿੱਚ ਮੈਂ ਭੰਗੜਾ ਜੁਆਇਨ ਕੀਤਾ ਕਾਲਜ ਦੇ ਵਿੱਚ। ਫਿਰ ਉੱਥੇ ਕਾਫੀ ਸਾਰੀਆਂ ਬੋਲੀਆਂ, ਗੀਤ ਸੰਗੀਤ ਔਰ ਕਾਫੀ ਸਾਰੇ ਕੰਪੀਟੀਸ਼ਨ ਵੀ ਲੜੇ। ਮੇਰੇ ਤੋਂ ਸੀਨੀਅਰ ਮਲਕੀਤ ਭਾਜੀ ਹੁਣੀ ਸੀਗੇ, ਸਰਬਜੀਤ ਚੀਮਾ ਸਾਹਿਬ ਸੀਗੇ, ਗੁਰਪ੍ਰੀਤ ਘੁੱਗੀ ਜੀ ਸੀਗੇ, ਹੋਰ ਕਾਫੀ ਆਰਟਿਸਟ ਸੀਗੇ। ਤੋ ਫਿਰ ਮੈਂ ਇੱਕਦਮ ਇਸ ਲਾਈਨ ਵੱਲ ਨੂੰ ਮੁੜਿਆ, ਕਿਉਂਕਿ ਮੇਰਾ ਕੋਈ ਨਹੀਂ ਸੀ ਇਦਾਂ ਦਾ ਇਰਾਦਾ ਕਿ ਮੈਂ ਲਾਈਫ ਦੇ ਵਿੱਚ ਕਦੀ ਸਿੰਗਰ ਵੀ ਬਣੂੰਗਾ। ਮੈਨੂੰ ਇਹ ਸੀ ਮੇਰੀ ਫੈਮਿਲੀ ਬਾਹਰ ਸੈਟਲ ਹੈ, ਮੈਂ ਵੀ ਬਾਹਰ ਚਲੇ ਜਾਣਾ, ਜਾਂ ਟਰਾਂਸਪੋਰਟ ਦਾ ਕੰਮ ਕਰਾਂਗੇ ਜਾਂ ਕੋਈ ਹੋਰ ਬਿਜ਼ਨਸ ਕਰਾਂਗੇ। ਪਰ ਵਾਹਿਗੁਰੂ ਨੇ ਕੁਝ ਹੋਰ ਸੋਚਿਆ ਸੀ। ਮੇਰੇ ਗੁਰੂ ਜੀ ਸ਼੍ਰੀ ਅਸ਼ੋਕ ਸ਼ਰਮਾ ਜੀ ਭੋਗਪੁਰ ਤੋਂ ਨੇ ਔਰ ਸੁਰਿੰਦਰ ਲਾਡੀ ਸਾਹਿਬ ਦੇ ਵੀ ਉਹ ਉਸਤਾਦ ਜੀ ਨੇ। ਉਹ ਇੱਕ ਦਿਨ ਮੇਰੇ ਕੋਲ ਘਰੇ ਆਏ, ਮੈਨੂੰ ਕਹਿੰਦੇ, "ਜੁਝਾਰ ਯਾਰ, ਤੇਰੇ ਨਾਲ ਗੱਲ ਕਰਨੀ ਆ ਵੀ ਇੱਕ ਮੇਰੇ ਕੋਲ ਐਲਬਮ ਮੈਂ ਤਿਆਰ ਕੀਤੀ ਆ ਕਿਸੇ ਹੋਰ ਲੜਕੇ ਲਈ, ਅਗਰ ਤੂੰ ਉਹਨੂੰ ਸੁਣ ਲਵੇਂ, ਜੇ ਤੇਰਾ ਕੋਈ ਮੂਡ ਹੈਗਾ ਵੀ ਤੈਨੂੰ ਗਾਉਣ ਦਾ ਸ਼ੌਕ ਸੀਗਾ, ਅਗਰ ਤੂੰ ਗਾਉਣਾ ਚਾਹੁੰਦਾ ਤੂੰ ਗਾ ਸਕਦਾ।" ਮੈਂ ਕਿਹਾ, "ਭਾਜੀ ਵੀ ਇਦਾਂ ਆ ਵੀ ਮੈਂ ਹਾਲੇ ਤੱਕ ਇਦਾਂ ਦਾ ਮੂਡ ਤਾਂ ਹੈ ਨਹੀਂ, ਬਟ ਮੈਂ ਆਪਣੀ ਫੈਮਿਲੀ ਨਾਲ ਸਲਾਹ ਕਰਕੇ ਤੁਹਾਨੂੰ ਦੱਸ ਦਿੰਦਾ।" ਮੈਂ ਉਹ ਟਰੈਕ ਸੁਣੇ, ਅੱਠ ਟਰੈਕ ਸੀ, ਕਿਉਂਕਿ ਪਹਿਲਾਂ ਅੱਠ ਟਰੈਕ ਦੀਆਂ ਕੈਸਟਸ ਆਉਂਦੀਆਂ ਹੁੰਦੀਆਂ ਸੀਗੀਆਂ। ਇਹ 97 ਦੀ ਗੱਲ ਹੈ। ਤੋ ਫਿਰ ਮੈਂ ਆਪਣੀ ਫਾਦਰ ਸਾਹਿਬ ਨਾਲ ਸਲਾਹ ਕੀਤੀ। ਉਹ ਕਹਿੰਦੇ, "ਜੇ ਤੈਨੂੰ ਲੱਗਦਾ ਹੈ ਵੀ ਤੇਰਾ ਕੋਈ ਸ਼ੌਂਕ ਹੈਗਾ, ਤੂੰ ਉਸ ਨੂੰ ਕਰਨਾ ਚਾਹੁੰਦਾ ਤੇ ਤੂੰ ਦੇਖ ਲੈ।" ਕਿਉਂਕਿ ਇਸ ਤਰ੍ਹਾਂ ਸੀਗਾ, ਮੇਰੀ ਸਾਰੀ ਫੈਮਿਲੀ ਕੈਨੇਡਾ ਸੈਟਲ ਸੀ, ਮੈਂ ਆਪਣੇ ਘਰੇ ਪਿੰਡ ਕਾਲਾ ਬੱਕਰਾ ਇਕੱਲਾ ਹੀ ਰਹਿੰਦਾ ਹੁੰਦਾ ਸੀਗਾ। ਮੇਰਾ ਕੰਮ ਨਹੀਂ ਸੀ ਬਣਿਆ, ਮੈਨੂੰ ਵੀਜ਼ਾ ਨਹੀਂ ਸੀ ਮਿਲਿਆ। ਤੋ ਫਿਰ ਮੈਂ ਜਦੋਂ ਉਹ ਸਟਾਰਟ ਕੀਤਾ, ਮੈਂ ਉਹਦੀ ਉਸਤਾਦ ਜੀ ਕੋਲੋਂ ਕੰਪੋਜੀਸ਼ਨ ਸਿੱਖੀਆਂ, ਵਰਡਿੰਗ ਸਿੱਖੀ, ਅਸੀਂ ਸਟੂਡੀਓ ਗਏ, ਰਿਕਾਰਡਿੰਗ ਕੀਤੀ ਤੇ ਫਿਰ ਅਸੀਂ ਉਸ ਦਾ ਵੀਡੀਓ ਸ਼ੂਟ ਕੀਤਾ। ਉਸ ਦਾ ਟਰੈਕ ਜਿਹੜਾ ਫਸਟ ਅਸੀਂ ਕੀਤਾ ਸੀ, ਉੱਚੀ ਉੱਚੀ ਮੰਗ ਲੋਹੜੀਆਂ ਐਲਬਮ ਦਾ ਨਾਮ ਸੀ, ਉਹੀ ਟਰੈਕ ਅਸੀਂ ਸ਼ੂਟ ਕੀਤਾ। ਤੋ ਜਲੰਧਰ ਦੂਰਦਰਸ਼ਨ ਲਿਸ਼ਕਾਰਾ ਦੇ ਵਿੱਚ ਉਹ ਲੱਗਾ ਸੀਗਾ 8 ਜਨਵਰੀ ਨੂੰ, ਗਾਣਾ ਲਿਸ਼ਕਾਰਾ ਦੇ ਵਿੱਚ ਲੱਗਾ ਸੀ ਤੇ 9 ਜਨਵਰੀ ਨੂੰ ਮੈਂ ਸਟਾਰ ਬਣ ਚੁੱਕਾ ਸੀਗਾ ਜੀ ਸਵੇਰ ਨੂੰ। ਤੋ ਬਹੁਤ ਸਾਰਾ ਪਿਆਰ ਸਰੋਤਿਆਂ ਨੇ, ਦਰਸ਼ਕਾਂ ਨੇ ਉਹਨਾਂ ਗੀਤਾਂ ਨੂੰ ਦਿੱਤਾ। ਫਿਰ ਉਸ ਤੋਂ ਪਿੱਛੇ ਮੈਂ ਮੁੜ ਕੇ ਨਹੀਂ ਦੇਖਿਆ। ਉੱਚੀ ਉੱਚੀ ਮੰਗ ਲੋਹੜੀਆਂ, ਤੂੰ ਵੱਖ ਰੋਵੇਂ ਮੈਂ ਵੱਖ ਰੋਵਾਂ, ਹਵਾ ਆਸ਼ਕਾਂ ਨੂੰ ਆਉਂਦੀ ਹੈ ਹਵਾ, ਐਤਵਾਰ ਨੂੰ ਦੱਸ ਕਿਹੜਾ ਤੇਰਾ ਕਾਲਜ ਲੱਗਦਾ ਨੀ, ਫੁੱਲ ਐਲਬਮ ਤੂੰ ਵੱਖ ਰੋਵੇਂ ਮੈਂ ਵੱਖ ਰੋਵਾਂ, ਫਿਰ ਪੱਖੀਆਂ ਨੂੰ ਹਾਣ ਦੀਏ, ਮਕਬੂਲ ਗੀਤ ਜਿਹੜੇ ਅੱਜ ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ, ਪਿਛਲੇ 20 ਸਾਲ ਤੋਂ ਇਹ ਗਾਣਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈ, ਅੱਜ ਵੀ ਟ੍ਰੈਂਡਿੰਗ 'ਚ ਹੈ। ਜੇ ਮੈਂ ਗੀਤਾਂ ਦੀ ਲੜੀਆਂ ਦੀ ਗੱਲ ਕਰਾਂ, ਸੈਡ ਦੇ ਵਿੱਚੋਂ ਉਸ ਕੁੜੀ ਦੀਆਂ ਯਾਦਾਂ ਮੇਰੇ ਦਿਲ ਵਿੱਚ ਵਸਦੀਆਂ, ਕੋਈ ਚੱਜ ਦਾ ਲੱਭ ਬਹਾਨਾ ਜੇ ਸਾਨੂੰ ਛੱਡਣਾ ਚਾਹੁੰਦੀ ਐ, ਮੈਨੂੰ ਅੱਜ ਵੀ ਮਿਲਣ ਕਿਤਾਬਾਂ ਚੋਂ ਤੇਰੇ ਵੱਲੋਂ ਭੇਜੇ ਫੁੱਲ ਸੱਜਣਾ, ਉਦੋਂ ਅਸੀਂ ਤੈਨੂੰ ਕਿੱਥੋਂ ਯਾਦ ਆਏ ਹੋਣੇ ਆ, ਕੁਝ ਸੱਜਣ ਐਸੇ ਹੁੰਦੇ ਨੇ ਮਰਨੇ ਤੱਕ ਭੁੱਲਦੇ ਨਹੀਂ। ਜੇ ਡੁਏਟ ਦੀ ਗੱਲ ਕਰਾਂ, ਖਾਲੀ ਕਰਕੇ ਮੰਜੀ ਦੇ ਥੱਲੇ ਰੋੜ੍ਹ ਦੇਣਗੇ, ਬੂਟਾ ਹੋਵੇਂ ਜੇ ਗੁਲਾਬ ਦਾ ਤੂੰ ਸੋਹਣਿਆ, ਔਰ ਦਿਲ ਕਰੇ ਤੁਰਾਂ ਤੇਰੇ ਨਾਲ ਬੱਲੀਏ, ਸੀਂ ਦੇ ਕੁੜਤੀ ਦਰਜੀਆ ਮੇਰੀ, ਸੋਹਣੇ ਸੋਹਣੇ ਮੁੱਖ ਵਾਲੀਏ, ਹੋਰ ਪਤਾ ਨਹੀਂ ਅਣਗਿਣਤ ਗੀਤ, ਕਲਕੱਤਿਓਂ ਪੱਖੀ ਲਿਆ ਦੇ ਝੱਲੂੰਗੀ ਸਾਰੀ ਰਾਤ, ਸੋਲੋ ਬੀਟ, ਪੱਖੀਆਂ ਨੂੰ ਹਾਣ ਦੀਏ, ਮੇਰੇ ਇਸ਼ਕ ਦੇ ਘੁੰਗਰੂ ਲਾਵੀਂ, ਮੁੰਡੇ ਲੜ ਪਏ ਕਾਲਜ ਦੇ ਤੇਰਾ ਨਾਂ ਰੱਖਣ ਦੇ ਮਾਰੇ, ਸੋਹਣੇ ਸੋਹਣੇ ਮੁੱਖ ਵਾਲੀਏ, ਮਿੱਤਰਾਂ ਨੂੰ ਪਰਖ ਬੜੀ, ਪੇਕੇ ਦੋਵੇਂ ਭੈਣਾਂ ਨੱਚੀਆਂ, ਹੋਰ ਅਣਗਿਣਤ ਗੀਤ, ਮਿੱਤਰਾਂ ਨੂੰ ਪਰਖ ਬੜੀ, ਸਾਰੇ ਗੀਤ ਮਕਬੂਲ ਹੋਏ। ਜਦੋਂ ਅਸੀਂ ਸਟੇਜਾਂ ਤੇ ਸ਼ੋਅ ਕਰਨ ਜਾਂਦੇ ਹਾਂ, ਕੋਈ ਇਹੋ ਜਿਹਾ ਗੀਤ ਨਹੀਂ ਜਿਹੜਾ ਸਾਨੂੰ ਲੋਕ ਸਿਫਾਰਿਸ਼ ਨਹੀਂ ਕਰਦੇ ਕਿ ਤੁਸੀਂ ਇਹ ਗੀਤ ਸੁਣਾਓ। ਔਰ ਮੈਂ ਆਪਣੇ ਕੈਰੀਅਰ ਦੇ ਵਿੱਚ ਕੋਈ ਇਹੋ ਜਿਹੀ ਕੰਟਰੀ ਨਹੀਂ ਹੋਣੀ ਜਿੱਥੇ ਸਾਡੇ ਪੰਜਾਬੀ ਨਹੀਂ ਵਸਦੇ, ਜਿੱਥੇ ਮੈਂ ਸ਼ੋਜ਼ ਨਹੀਂ ਕੀਤੇ। ਕਿਸੇ ਵੀ, ਸਾਰਾ Europe, Canada, America, Australia, New Zealand, UK, ਸਾਰੀਆਂ ਕੰਟਰੀਆਂ ਵਿੱਚ ਸ਼ੋਜ਼ ਕੀਤੇ ਨੇ, ਹੁਣ ਕਰਦੇ ਵੀ ਹਾਂ। ਔਰ ਜੇ ਇੰਡੀਆ ਦੀ ਗੱਲ ਕਰਾਂ, ਇੰਡੀਆ ਦੀ ਕੋਈ ਵੀ ਇਹੋ ਜਿਹੀ ਸਟੇਟ ਨਹੀਂ ਜਿੱਥੇ ਅਸੀਂ ਪਰਫਾਰਮ ਨਹੀਂ ਕੀਤਾ, ਕਿਉਂਕਿ ਬੇਹੱਦ ਪਿਆਰ ਮਿਲਦਾ ਮੈਨੂੰ ਇਸ ਲਾਈਨ ਦੇ ਵਿੱਚ। 97 ਤੋਂ ਲੈ ਕੇ ਹੁਣ ਤੱਕ ਮੈਨੂੰ ਲੱਗਦਾ ਤਕਰੀਬਨ 25 ਸਾਲ ਦੇ ਤਕਰੀਬਨ ਇੰਨੇ ਸਾਲ ਹੋ ਗਏ ਨੇ। ਤੋ ਕੰਟੀਨਿਊਸ ਅਸੀਂ ਮਾਰਕੀਟ 'ਚ, ਇੰਡਸਟਰੀ ਵਿੱਚ ਕੰਮ ਕਰ ਰਹੇ ਹਾਂ। ਪਹਿਲਾਂ ਅਸੀਂ ਸ਼ੁਰੂ ਹੋਏ ਹਾਂ ਕੈਸਟ ਤੋਂ, ਫਿਰ CD, ਫਿਰ DVD, ਫਿਰ ਪੈਨ ਡਰਾਈਵ ਆ ਗਈਆਂ, ਫਿਰ ਹੁਣ ਕੀ ਕਹਿੰਦੇ ਵੀ ਉਹ ਮੈਮਰੀ ਕਾਰਡ ਆ ਗਏ, ਫਿਰ ਉਸ ਤੋਂ ਬਾਅਦ ਹੁਣ ਟੋਟਲੀ ਡਿਜੀਟਲ ਹੋ ਗਿਆ। ਅਸੀਂ ਇਹ ਬਹੁਤ ਲੰਬਾ ਦੌਰ ਦੇਖਿਆ ਤੇ ਜਿਹਦੇ ਵਿੱਚ ਬਹੁਤ ਚੇਂਜਸ ਦੇਖੀਆਂ ਨੇ, ਪਰ ਸੰਗੀਤ ਜਿਹੜਾ ਉਹ ਸੰਗੀਤ ਹੀ ਹੈ, ਜਿਹੜੀ ਬੋਲੀ ਹੈ ਉਹ ਪੰਜਾਬੀ ਹੈ, ਉਹ ਉਹੀ ਰਹਿਣੀ ਹੈ। ਤਰਜ਼ਾਂ ਜਿਹੜੀਆਂ ਨੇ ਉਹ ਫੋਕ ਹੀ ਰਹਿਣੀਆਂ ਨੇ, ਉਹੀ ਚੱਲਣੀਆਂ ਨੇ। ਤੋ ਕੈਰੀਅਰ ਦੇ ਵਿੱਚ ਅੱਗੇ ਵੀ ਇਹ ਆਸ ਰੱਖਦਾ ਮੈਂ ਕਿ ਆਉਣ ਵਾਲੇ 25 ਕੁ ਸਾਲ ਤਾਂ ਮੈਂ ਜ਼ਰੂਰ ਹੋਰ ਲਾਵਾਂ। ਬਾਕੀ ਚਲੋ ਵਾਹਿਗੁਰੂ ਨੂੰ ਪਤਾ, ਤੁਹਾਨੂੰ ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਤਾ। ਤੋ ਕਾਫੀ ਸਾਰੇ ਸੰਗੀਤਕਾਰ ਜਿਨ੍ਹਾਂ ਦਾ ਸਹਿਯੋਗ ਰਿਹਾ ਮੇਰੇ ਨਾਲ, ਕਾਫੀ ਸਾਰੇ ਗੀਤਕਾਰ ਜਿਨ੍ਹਾਂ ਦਾ ਸਹਿਯੋਗ ਰਿਹਾ ਮੇਰੇ ਨਾਲ, ਕਾਫੀ ਸਾਰੇ ਵੀਡੀਓ ਡਾਇਰੈਕਟਰ, ਸਭ ਤੋਂ ਪਹਿਲਾਂ ਜਲੰਧਰ ਦੂਰਦਰਸ਼ਨ, ਉਸ ਤੋਂ ਬਾਅਦ ਵਿੱਚ ਕਿੰਨੇ ਪ੍ਰਾਈਵੇਟ ਚੈਨਲਸ, ਸਾਰਿਆਂ ਦੇ ਨਾਲ ਅਸੀਂ ਕੰਮ ਕੀਤਾ ਹੈ ਔਰ ਬੇਹੱਦ ਪਿਆਰ ਮਿਲਿਆ, ਅੱਜ ਤੱਕ ਪਿਆਰ ਲੈਂਦੇ ਆ ਰਹੇ ਹਾਂ। ਔਰ ਬਹੁਤ ਜਲਦੀ ਤੁਹਾਨੂੰ ਫਿਊਚਰ ਦੇ ਵਿੱਚ ਕੁਝ ਵੱਡੇ ਪ੍ਰੋਜੈਕਟ ਹੋਰ ਵੀ ਦੇਖਣ ਨੂੰ, ਸੁਣਨ ਨੂੰ ਮਿਲਣਗੇ। ਬਾਕੀ ਦੀ ਸਿਰਫ ਇੱਕ ਗੱਲ ਜਿਹੜੀ ਹੈ ਅੱਜ ਦੇ ਸਮੇਂ 'ਚ ਘਾਟ ਆਈ ਹੈ, ਫੀਲ ਘਟ ਗਿਆ, ਫੀਲਿੰਗ ਘਟ ਗਈ। ਕਿਉਂਕਿ ਪਹਿਲਾਂ ਜਦੋਂ ਅਸੀਂ ਸਟਾਰਟ ਕਰਦੇ ਸੀ, ਉਦੋਂ ਕੰਪੋਜੀਸ਼ਨਾਂ ਜਿਹੜੀਆਂ ਕੀਤੀ ਜਾਂਦੀਆਂ ਸੀ, ਇਹ ਗੀਤ ਨੂੰ ਦੇਖ ਕੇ, ਮੁੱਖ ਰੱਖ ਕੇ, ਪਹਿਲਾਂ ਗੀਤ ਕਿਹੋ ਜਿਹਾ, ਉਹਦਾ ਮੂਡ ਕਿਹੋ ਜਿਹਾ, ਸ਼ਬਦਾਵਲੀ ਕਿਹੋ ਜਿਹੀ ਹੈ, ਫਿਰ ਉਹਦਾ ਉਸ ਤਰੀਕੇ ਨਾਲ ਮਿਊਜ਼ਿਕ ਲਾਈਵ ਕਰਦੇ ਸੀ ਟੋਟਲ। ਹੁਣ ਤੇ ਇਦਾਂ ਦਾ ਸਿਸਟਮ ਹੋ ਗਿਆ, ਅੱਛਾ ਜੀ ਇੱਕ ਤੁੱਕ ਲਿਖ ਲਈ, ਤੁਕਬੰਦੀ ਵਾਲਾ ਕੰਮ ਜ਼ਿਆਦਾ ਹੋ ਗਿਆ, ਉਹ 'ਚ ਫੀਲ ਮਰ ਗਿਆ। ਕਿਉਂਕਿ ਮੈਂ ਜਿੱਦਾਂ ਹੁਣ ਗੱਲ ਕੀਤੀ ਸੀ ਕਿ ਪਿਛਲੇ 20 ਸਾਲ ਤੋਂ ਮੇਰਾ ਗਾਣਾ ਚੱਲਦਾ ਆ ਰਿਹਾ ਜੀ, ਪੇਕੇ ਦੋਵੇਂ ਭੈਣਾਂ ਨੱਚੀਆਂ। ਜੇ ਮੈਂ ਸੈਡ ਗਾਣਿਆਂ ਦੀ ਗੱਲ ਕਰਾਂ, ਉਸ ਕੁੜੀ ਦੀਆਂ ਯਾਦਾਂ ਮੇਰੇ ਦਿਲ ਵਿੱਚ ਵਸਦੀਆਂ, ਕੋਈ ਚੱਜ ਦਾ ਲੱਭ ਬਹਾਨਾ, ਨਿੱਤ ਆਪਣੇ ਦੁੱਖੜਾ ਸੁਣਾ ਦਿਆਂ, 20-20 ਸਾਲ ਹੋ ਗਏ ਨਾ ਗਾਣਿਆਂ ਨੂੰ, ਤੇ ਲੋਕ ਅੱਜ ਵੀ ਸੁਣਦੇ ਨੇ।
ਕਿਉਂ ਸੁਣਦੇ ਨੇ? ਕਿਉਂਕਿ ਉਹਨਾਂ 'ਚ ਫੀਲ ਸੀਗਾ। ਅਸੀਂ ਤੇਰੇ ਪਿੱਛੇ ਹੋਏ ਬਰਬਾਦ ਪਏ ਆਂ ਤਾਂ ਸਾਰਿਆਂ ਨੂੰ ਪਤਾ, ਅੱਜ ਵੀ ਟ੍ਰੈਂਡਿੰਗ 'ਚ ਚੱਲ ਰਹੇ ਨੇ ਗਾਣੇ ਜੀ। ਇਹ ਸਿਰਫ ਇਹੀ ਹੈ ਕਿ ਉਦੋਂ ਫੀਲ ਇਦਾਂ ਸੀ ਵੀ ਜ਼ਿਆਦਾ ਸੀ, ਕਿਉਂਕਿ ਮਿਹਨਤ ਕਰਦੇ ਸੀ। ਹੁਣ ਮਿਹਨਤ ਵਾਲਾ ਕੰਮ ਘਟ ਗਿਆ, ਹੁਣ ਤਾਂ ਦੋ ਗਾਣਿਆਂ 'ਚ 2 ਘੰਟੇ ਦੇ ਗਾਣਾ ਤਿਆਰ ਕਰਕੇ ਤੁਹਾਡੇ ਹੱਥ 'ਚ ਫੜਾ ਦਿੰਦੇ ਜੀ। ਕਿਉਂ ਨਹੀਂ ਕਹਿਣਾ ਚਾਹਾਂਗੇ, ਅਸੀਂ ਬੜੇ ਧੱਕੇ ਖਾਧੇ ਆ। ਚਲੋ ਧੱਕੇ ਤਾਂ ਤੁਸੀਂ ਨਾ ਖਾਓ, ਬਟ ਇੱਕ ਸਵਰ ਨੂੰ ਸਮਝੋ, ਰਿਦਮ ਨੂੰ ਜ਼ਰੂਰ ਸਮਝੋ, ਗੀਤ ਦੇ ਮੂਡ ਨੂੰ ਜ਼ਰੂਰ ਸਮਝੋ, ਆਡੀਅੰਸ ਨੂੰ ਜ਼ਰੂਰ ਸਮਝੋ ਔਰ ਖਾਸ ਕਰਕੇ ਲੱਚਰਤਾ ਤੋਂ ਦੂਰ ਹੋ ਕੇ, ਲੜਾਈ ਝਗੜੇ ਤੋਂ ਦੂਰ ਹੋ ਕੇ, ਕਿਸੇ ਦੀ ਇਨਸਲਟ ਤੋਂ ਦੂਰ ਹੋ ਕੇ ਗਾਣੇ ਗਾਓ ਜਿਹੜੇ ਕਿ ਪੰਜਾਬੀ ਮਾਂ ਬੋਲੀ ਦੇ ਨਾਲ ਸੰਬੰਧਿਤ ਹੋਣ, ਜਿਹੜੇ ਗੀਤ ਸਮਾਜ ਨੂੰ ਸੇਧ ਦੇ ਸਕਣ। ON SKY TV ਦੇਖਦੇ ਰਹੋ ਤੇ ਇਹਨਾਂ ਦੇ ਨਾਲ ਜੁੜੇ ਰਹੋ, ਬਹੁਤ ਵਧੀਆ ਵਧੀਆ ਤੁਹਾਨੂੰ ਪ੍ਰੋਗਰਾਮ ਦਿਖਾਉਂਦੇ ਰਹਿਣਗੇ। Thank you.
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।